Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਵਾਰ ਮਹੱਲਾ ਪੰਜਵਾ, ਡਖਣੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਰਾਮਸਰ ਸਾਹਿਬ ਜੀ ਦੇ ਅਸਥਾਨ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਕਰ ਰਹੇ ਸਨ, ਉਸ ਸਮੇਂ ਇੱਕ ਦਿਨ ਲੰਮੇ ਦੇਸ਼ ਮੁਲਤਾਨ ਦੇ ਪਾਸ ਦੇ ਇਲਾਕੇ ਤੋਂ ਕੋਈ ਸੰਗਤ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਈ। ਉਹਨਾਂ ਨੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਉਪਦੇਸ਼ ਦੀ ਜਾਚਨਾ ਕੀਤੀ। ਤਦੋਂ ਸਤਿਗੁਰਾਂ ਨੇ ਉਹਨਾਂ ਦੀ ਬੋਲੀ ਵਿੱਚ ਇਸ ਵਾਰ ਨੂੰ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ। ਮਾਰੂ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਆਪਣੀ ਵਾਰ ਰਚਨਾ ਕਰਦੇ ਹਨ। ਡੱਖਣੇ ਕਹੀਏ ਛੰਦ ਦੀ ਚਾਲ ਦਾ ਨਾਮ ਹੈ। ਵਾ ਦੱਖਣ ਦੀ ਸੰਗਤ ਨੂੰ ਉਪਦੇਸ਼ ਦਿੰਦੇ ਹੋਏ ਪੰਜਵੇਂ ਪਾਤਸ਼ਾਹ ਜੀ ਇਹ ਵਾਰ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਪਾਤਸ਼ਾਹ ਉੱਤਰ ਦਿੰਦੇ, ਹੇ ਭਾਈ, ਪਰਮੇਸ਼ਰ ਦੀ ਪ੍ਰਾਪਤੀ ਲਈ ਉਸ ਅੱਗੇ ਸ਼ਰਧਾ ਤੇ ਪਿਆਰ ਦੇ ਸਹਿਤ ਹੋ ਕੇ ਇਸ ਪ੍ਰਕਾਰ ਬੇਨਤੀ ਕਰਿਆ ਕਰੋ। ਤੂ ਚਉ ਸੱਜਣ ਮੈਂਡਿਆ ਡੇਈ ਸਿਸ ਉਤਾਰ। ਹੇ ਮੈਂਡਿਆ, ਮੇਰੇ ਸੱਜਣ ਪਿਆਰੇ ਮਿੱਤਰ ਰੂਪ ਪ੍ਰਭੂ, ਜੇਕਰ ਤੂੰ ਇਹ ਚਉ ਦਾ ਉਚਾਰਨ ਕਰੇ ਕਿ ਜੇ ਮੈਨੂੰ ਪ੍ਰਾਪਤ ਹੋਣਾ ਹੈ ਤਾਂ ਆਪਣਾ ਸਿਰ ਭੇਟ ਕਰੋ, ਤਦੋਂ ਅਸੀਂ ਆਪਣਾ ਪ੍ਰਤੱਖ ਹੰਕਾਰ ਰੂਪੀ ਸਿਰ ਲਾਹ ਕੇ ਤੇਰੀ ਭੇਂਟ ਦੇਣਾ ਕਰਦੇ ਹਾਂ। ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਹੇ ਪ੍ਰਭੂ, ਮਹਿੰਜੇ ਮੇਰੇ ਪ੍ਰਤੱਖ ਨੇਤਰ ਤੇਰੇ ਸਰਗੁਣ ਸਰੂਪ ਨੂੰ ਦੇਖਣ ਲਈ ਤਰਸਦੇ ਹਨ, ਵਾ ਮਨ ਬੁੱਧ ਰੂਪੀ ਨੇਤਰ ਤੇਰੇ ਨਿਰਗੁਣ ਸਰੂਪ ਨੂੰ ਸਾਖਸ਼ਾਤ ਦੇਖਣ ਲਈ ਤਰਸ ਰਹੇ ਹਨ ਕਿ ਤੇਰੇ ਦਰਸ਼ਨ ਦੀਦਾਰਾਂ ਨੂੰ ਕਦੋਂ ਪੱਸੀ ਦੇਖਾਂਗਾ। ਫਿਰ ਪ੍ਰਸ਼ਨ ਸੀ, ਹੇ ਭਾਈ, ਤੂੰ ਇਤਨਾ ਪ੍ਰੇਮ ਕਿਉਂ ਕਰਦਾ ਹੈ? ਅੱਗੇ ਮਹੱਲਾ ਪੰਜਵਾ। ਨੀਹੁ ਮਹਿੰਜਾ ਤਉ ਨਾਲ ਬਿਆ ਨੇਹ ਕੂੜਾਵੇ ਡੇਖ। ਹੇ ਪ੍ਰਭੂ, ਮਹਿੰਜਾ ਮੇਰਾ ਪ੍ਰੇਮ ਤੇਰੇ ਨਾਲ ਹੀ ਹੈ। ਹੋਰ ਸੰਬੰਧੀਆਂ ਪਦਾਰਥਾਂ ਆਦਿ ਦੇ ਬਿਆ ਦੂਸਰੇ ਪ੍ਰੇਮ ਮੈਂ ਕੂੜਾਵੇ ਝੂਠੇ ਹੀ ਵੇਖਣਾ ਕੀਤੇ ਹਨ। ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨ ਡੇਖ।
ਹੇ ਪਿਰੀ ਪਿਆਰੇ ਪ੍ਰਭੂ, ਜਿਤਨਾ ਚਿਰ ਮੈਂ ਤੇਰੇ ਦਰਸ਼ਨ ਨਹੀਂ ਦੇਖ ਲੈਂਦਾ, ਓਨਾ ਚਿਰ ਤੱਕ ਇਹ ਕੱਪੜ ਬਸਤਰ ਅਤੇ ਪਦਾਰਥਾਂ ਦੇ ਭੋਗ ਆਦਿ ਵੀ ਡਰਾਉਣੇ ਭਾਵ ਭੈਦਾਇਕ ਲੱਗਦੇ ਵਾ ਸਾਧਨਾ ਰੂਪੀ ਬਸਤਰ ਪਹਿਨਣੇ ਅਤੇ ਠਾਕੁਰਾਂ ਨੂੰ ਭੋਗ ਆਦਿ ਲਗਾਉਣੇ ਇਹ ਡਰਾਵਣੇ ਹੀ ਲੱਗਦੇ ਹਨ। ਮਹੱਲਾ ਪੰਜਵਾ। ਉਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ। ਹੇ ਕੰਤੜੇ ਪਤੀ ਪਰਮੇਸ਼ਰ, ਮੈਂ ਝਾਲੂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਮੈਂ ਤਉ ਤੇਰੇ ਦਰਸ਼ਨ ਦੀਦਾਰਾਂ ਨੂੰ ਪੱਸੀ ਦੇਖਣਾ ਕਰਾਂ। ਵਥਵਾ ਹੇ ਝਾਲੂ ਆਸਰਾ ਰੂਪ ਕੰਤੜੇ ਪਤੀ ਪ੍ਰਭੂ, ਜਦੋਂ ਮੇਰੀ ਬਿਰਤੀ ਸੰਸਾਰ ਵੱਲੋਂ ਉੱਠੀ ਭਾਵ ਉਪਰਾਮ ਹੁੰਦੀ ਹੋਵੇ ਤਦੋਂ ਹੀ ਮੈਂ ਤੇਰੇ ਦਰਸ਼ਨਾਂ ਨੂੰ ਦੇਖਣਾ ਕਰਾਂਗਾ। ਕਾਜਲ ਹਾਰ ਤਮੋਲ ਰਸ ਬਿਨ ਪੱਸੇ ਹੱਬ ਰਸ ਛਾਰ। ਜੋ ਪ੍ਰਤੱਖ ਅੱਖਾਂ ਵਿੱਚ ਕਾਜਲ ਸੁਰਮਾ, ਗਲੇ ਵਿੱਚ ਹਾਰ, ਮੂੰਹ ਵਿੱਚ ਤਮੋਲ ਪਾਨਾਂ ਦੇ ਬੀੜੇ ਪਾਉਣੇ ਅਤੇ ਹੋਰ ਰਸਦਾਇਕ ਪਦਾਰਥ ਖਾਣੇ ਹਨ। ਵਾ ਤਰਾਟਕ ਸਾਧਨ ਰੂਪ ਸੁਰਮਾ ਪਾਉਣਾ, ਤੋਤੇ ਰਟਨ ਵਾਂਗ ਰਾਮ ਰਾਮ ਕਹਿਣ ਰੂਪ ਹਾਰ ਪਾਉਣਾ, ਮਹਾਂਵਾਕਾਂ ਦਾ ਉਚਾਰਨ ਰੂਪ ਪਾਨਾਂ ਦਾ ਬੀੜਾ ਚੱਬਣਾ ਅਤੇ ਰਸ ਭਾਵ ਉੱਪਰੋਂ ਉੱਪਰੋਂ ਪ੍ਰੇਮ ਦੀਆਂ ਗੱਲਾਂ ਕਥਨ ਕਰਨੀਆਂ। ਹੇ ਹਰੀ, ਤੇਰੇ ਦਰਸ਼ਨ ਦੇਖੇ ਤੋਂ ਬਗੈਰ ਇਹ ਸਾਰੇ ਹੱਬ ਕਹੀਏ ਛਾਰ, ਇਹ ਸੁਆਹ ਰੂਪ ਹੀ ਹਨ। ਪੌੜੀ। ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ। ਹੇ ਪ੍ਰਭੂ, ਤੂੰ ਸੱਚ ਨਿਸ਼ਚੈ ਕਰਕੇ ਸੱਚਾ ਸਾਹਿਬ ਮਾਲਕ ਹੈ ਅਤੇ ਜੋ ਤੂੰ ਸੰਸਾਰ ਧਾਰਨਾ ਕੀਤਾ ਹੈ ਇਹ ਵੀ ਸਾਰਾ ਸੱਚਾ ਹੀ ਹੈ। ਵਾ ਸਾਰੇ ਸੰਸਾਰ ਵਿੱਚ ਤੂੰ ਆਪ ਹੀ ਸੱਚ ਸਰੂਪ ਹੋ ਕੇ ਸਭ ਨੂੰ ਆਪਣਾ ਆਸਰਾ ਦੇਣਾ ਕਰਦਾ ਹੈ। ਹੇ ਮਾਲਕ ਪ੍ਰਭੂ, ਤੂੰ ਸੱਚ ਜਗਤ ਦੇ ਆਦਿ ਵਿੱਚ ਸੱਚ ਸਰੂਪ, ਉਤਪਤੀ ਕਾਲ ਵੇਲੇ ਵੀ ਸੱਚ ਸਰੂਪ ਸੀ, ਪਾਲਣਾ ਵੇਲੇ ਵੀ ਸੱਚ ਸਰੂਪ ਹੁੰਦਾ ਹੈ ਅਤੇ ਆਪ ਦੇ ਆਸਰੇ ਹੀ ਸਭ ਨੂੰ ਧਾਰਨ ਕੀਤਾ ਹੋਇਆ। ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਸੰਸਾਰਿਆ ਕਿ ਇਹ ਜਗਤ ਨੂੰ ਸਿਰਜ ਰਚ ਕਰਕੇ ਗੁਰਮੁਖਾਂ ਦਾ ਥਾਟ ਬਣਾਉਣਾ ਕੀਤਾ ਹੈ। ਗੁਰਮੁਖਾਂ ਨੇ ਐਸੇ ਨਿਸ਼ਚਾ ਕੀਤਾ ਕਿ ਹਰੀ ਨੇ ਪੰਜਾਂ ਤੱਤਾਂ ਨੂੰ ਸਿਰਜ ਕੇ ਸੰਸਾਰ ਦਾ ਥਾਟ ਬਣਾਉਣਾ ਕੀਤਾ ਹੈ। ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ। ਹੇ ਪ੍ਰਭੂ, ਤੇਰੀ ਆਗਿਆ ਰਜ਼ਾ ਵਿੱਚ ਹੀ ਚਾਰੇ ਵੇਦ ਪੈਦਾ ਹੋਏ, ਜਿਨ੍ਹਾਂ ਵਿੱਚ ਪਾਪ ਪੁੰਨ ਭਾਵ ਨਖਿੱਧ ਕਰਮਾਂ ਤੇ ਸਕਾਮ ਕਰਮਾਂ ਆਦਿ ਦਾ ਵਿਚਾਰਿਆ ਵਿਚਾਰ ਵਿਸਤਾਰ ਹੁੰਦਾ ਹੈ। ਬ੍ਰਹਮਾ ਬਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ।
ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਸ਼ਿਵ ਜੀ ਦਾ ਤਿੰਨਾਂ ਗੁਣਾਂ ਰਾਜਸੀ, ਤਾਮਸੀ, ਸਾਤਵਿਕੀ ਦੁਆਰਾ ਵਿਸਥਾਰ ਕੀਤਾ ਹੈ। ਵਾ ਤੇਰੇ ਹੁਕਮ ਦੁਆਰਾ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਨੇ ਤਿੰਨਾਂ ਗੁਣਾਂ ਕਰਕੇ ਸੰਸਾਰ ਦਾ ਵਿਸਥਾਰ ਕੀਤਾ ਹੈ। ਨਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਹੇ ਪ੍ਰਭੂ, ਤੂੰ ਨੌ ਖੰਡਾਂ ਵਾਲੀ ਪ੍ਰਿਥਵੀ ਧਰਤੀ ਸਾਜ ਰਚ ਕਰਕੇ ਹਰੇਕ ਰੰਗਾਂ ਦੇ ਜੀਵਾਂ ਨੂੰ ਸੰਵਾਰਨਾ ਕੀਤਾ ਹੈ। ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ। ਹੇ ਪ੍ਰਭੂ, ਤੂੰ ਵੇਕੀ ਭਿੰਨ ਭਿੰਨ ਜੰਤ ਜੀਵ ਜੰਤ ਪੈਦਾ ਕਰਕੇ ਉਹਨਾਂ ਦੇ ਹਿਰਦੇ ਅੰਦਰ ਵਿੱਚ ਆਪਣੀ ਚੇਤਨ ਸੱਤਾ ਰੂਪ ਕਲ ਸ਼ਕਤੀ ਨੂੰ ਧਾਰਨਾ ਕੀਤਾ ਹੈ। ਤੇਰਾ ਅੰਤ ਨ ਜਾਣੈ ਕੋਇ ਸੱਚ ਸਿਰਜਣਹਾਰਿਆ। ਹੇ ਸੱਚੇ ਸਿਰਜਣਹਾਰਿਆ, ਰਚਨਹਾਰ ਪ੍ਰਭੂ, ਤੇਰੇ ਗੁਣਾਂ ਦਾ ਕੋਈ ਵੀ ਮਨੁੱਖ ਅੰਤ ਅਖੀਰ ਨਹੀਂ ਜਾਣ ਸਕਦਾ, ਭਾਵ ਤੂੰ ਬੇਅੰਤ ਹੈ। ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਹੇ ਪ੍ਰਭੂ, ਤੂੰ ਆਪ ਹੀ ਜਗਤ ਦੇ ਪਾਲਣ ਪੋਸ਼ਣ ਆਦਿ ਦੀਆਂ ਸਾਰੀਆਂ ਬਿਧ ਜੁਗਤੀਆਂ ਜਾਣਦਾ। ਤੂੰ ਆਪ ਹੀ ਗੁਰਮੁਖਾਂ ਨੂੰ ਗੁਰਾਂ ਦੁਆਰਾ ਸੰਸਾਰ ਸਮੁੰਦਰ ਤੋਂ ਤਾਰਨਾ ਕਰਦਾ ਹੈ ਵਾ ਜਾਂ ਉਹ ਗੁਰਮੁਖ ਜਾਣਦੇ ਹਨ ਜਿਨ੍ਹਾਂ ਨੂੰ ਤਾਰਨਾ ਕਰ ਕੀਤਾ ਹੈ। ਡੱਖਣੇ ਮਹੱਲਾ ਪੰਜਵਾ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਹਰੀ ਨਾਲ ਮਿਲਣ ਦੀ ਤਾਂਘ ਕਥਨ ਕਰਦੇ ਆ, ਅਰਥਾਤ ਜਦੋਂ ਬਿਰਤੀ ਸੰਸਾਰਾਕਾਰ ਨਾ ਰਹੇ, ਕੇਵਲ ਪਰਮੇਸ਼ਰ ਦੇ ਪਰਾਇਣ ਹੋ ਜਾਵੇ, ਤਦੋਂ ਹਰ ਸਮੇਂ ਉਸੇ ਦੇ ਮੇਲ ਨੂੰ ਲੋਚਦੀ ਹੈ ਅਤੇ ਉਸ ਵਿੱਚੋਂ ਨਿਕਲਣਾ ਨਹੀਂ ਚਾਹੁੰਦੀ। ਜੇਕਰ ਕਦੇ ਬਿਰਤੀ ਉਧਰੋਂ ਰਤਾ ਕੁ ਉਖੜਨ ਲੱਗੇ, ਤਦੋਂ ਕੀ ਇਲਾਜ ਕੀਤਾ ਜਾਵੇ, ਕਿਉਂਕਿ ਦੇਹ ਹੁੰਦਿਆਂ ਪ੍ਰਵਿਰਤੀ ਦੀਆਂ ਖਿੱਚਾਂ ਬਿਰਤੀ ਨੂੰ ਉਖੇੜਨ ਦਾ ਅਸਰ ਜ਼ਰੂਰ ਕਰਦੀਆਂ ਹਨ। ਸੋ ਉਸ ਅਵਸਥਾ ਦਾ ਉਪਰਾਲਾ ਗੁਰੂ ਸਾਹਿਬ ਜੀ ਦੱਸਦੇ ਆ ਕਿ ਬੇਨਤੀ ਕਰੋ ਅਤੇ ਐਸਾ ਕਹੋ। ਜੇ ਤੂੰ ਮਿੱਤਰ ਅਸਾਡੜਾ ਹਿੱਕ ਭੋਰੀ ਨਾ ਵੇਛੋੜ। ਹੇ ਪ੍ਰਭੂ, ਜੇਕਰ ਤੂੰ ਅਸਾਡੜਾ ਸਾਡਾ ਮਿੱਤਰ ਸੱਜਣ ਹੈ, ਤਾਂ ਤੂੰ ਫੇਰ ਸਾਨੂੰ ਆਪਣੇ ਨਾਲੋਂ ਇੱਕ ਇੱਕ ਭੋਰੀ ਰੰਚਕ ਮਾਤਰ ਵੀ ਨਾ ਵਿਛੋੜਨਾ ਕਰ, ਵਾ ਸਾਡੀ ਇੱਕ ਭੋਰੀ ਭੋਲੀ ਜਿਹੀ ਬਿਰਤੀ ਨੂੰ ਵਿਛੋੜਨਾ ਨਾ ਕਰ। ਹੇ ਭੋਰੀ ਪ੍ਰਕਾਸ਼ ਰੂਪ ਬ੍ਰਹਮ ਇੱਕ ਤੂੰ ਆਪਣੇ ਨਾਲੋਂ ਵਿਛੋੜਨਾ ਨਾ ਕਰੀ। ਸੋ ਜੇ ਤੂੰ ਮਿੱਤਰ ਅਸਾਡੜਾ ਕੇਵਲ ਲਾਡਮਈ ਸਿੱਕ ਨੂੰ ਪ੍ਰਗਟ ਕਰਦਾ ਹੈ, ਭਾਵ ਜਦੋਂ ਸਿਮਰਨ ਕਰਦਿਆਂ ਕਰਦਿਆਂ ਅਤਿਅੰਤ ਪ੍ਰੇਮ ਪ੍ਰਗਟ ਹੋ ਜਾਵੇ, ਉੱਥੇ ਮੈਂ ਤੇਰਾ ਮੈਂ ਤੇਰਾ ਕਰਦਿਆਂ ਕਈ ਵਾਰ ਤੂੰ ਮੇਰਾ ਦੀ ਅਵਸਥਾ ਵੀ ਹੋ ਜਾਂਦੀ। ਇਸ ਅਵਸਥਾ ਦੇ ਸੂਚਿਤ ਕਰਨੇ ਹਿੱਤ ਸਤਿਗੁਰਾਂ ਨੇ ਐਸੇ ਬਚਨ ਕਹੇ ਆ ਕਿ ਜੇ ਤੂੰ ਮਿੱਤਰ ਅਸਾਡੜਾ ਜੀਉ ਮਹਿੰਜਾ ਤਉ ਮੋਹਿਆ ਕਦ ਪੱਸੀ ਜਾਨੀ ਤੋਹੇ।
ਹੇ ਪ੍ਰਭੂ, ਮਹਿੰਜਾਂ ਦਾ ਮੇਰਾ ਜੀਉ ਹਿਰਦਾ ਤੂੰ ਆਪਣੇ ਚਰਨਾਂ ਵਿੱਚ ਮੋਹਿਤ ਕੀਤਾ ਹੋਇਆ ਹੈ। ਹੇ ਜਾਨੀ ਪਿਆਰੇ ਪ੍ਰਭੂ, ਮੈਂ ਕਦੋਂ ਤੇਰੇ ਦਰਸ਼ਨਾਂ ਨੂੰ ਵੇਖਣਾ ਕਰਾਂ। ਮਹੱਲਾ ਪੰਜਵਾਂ। ਪ੍ਰੇਮੀ ਜਗਿਆਸੂ ਦੀ ਪੁਕਾਰ ਬਾਬਤ ਕਥਨ ਕਰਦੇ ਆ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾਹੇ। ਹੇ ਦੁਰਜਨ, ਮੰਦੇ ਪੁਰਖ ਭਾਵ ਮੰਦੇ ਸੁਭਾਅ ਨੂੰ ਪਹਾੜੀ ਅੱਗ ਵਿੱਚ ਸੜ ਕੇ ਸੜ ਜਾ ਅਤੇ ਇਹ ਵਿਛੋੜੇ ਤੂੰ ਵੀ ਮਰ ਜਾਣਾ ਕਰ। ਕੰਤਾ ਤੂੰ ਸੋ ਸੇਜੜੀ ਮੈਡਾ ਹੱਬੋ ਦੁਖ ਉਲਾਹੇ। ਹੇ ਕੰਤਾ ਪਤੀ ਪਰਮੇਸ਼ਰ, ਤੂੰ ਮੇਰੀ ਅੰਤঃਕਰਨ ਰੂਪੀ ਸੇਜਾ ਉੱਪਰ ਸੌਣਾ ਬਿਰਾਜਮਾਨ ਹੋਣਾ ਕਰ ਅਤੇ ਮੇਰਾ ਵਿਛੋੜੇ ਆਦਿ ਦਾ ਸਾਰਾ ਦੁੱਖ ਲਾਹ ਦੇਣਾ ਕਰ। ਭਾਵ ਹੇ ਪ੍ਰਭੂ, ਤੇਰੇ ਕੋਲ ਰਹਿਣ ਕਰਕੇ ਦੁਰਜਨ ਅਤੇ ਵਿਛੋੜਾ ਆਦਿ ਕੁਝ ਨਹੀਂ ਕਰ ਸਕਦੇ। ਜਦੋਂ ਵਿਛੋੜਾ ਹੀ ਨਾ ਰਿਹਾ ਤਦੋਂ ਸਾਰੇ ਦੁੱਖ ਆਪਣੇ ਆਪ ਹੀ ਦੂਰ ਹੋ ਜਾਣਗੇ। ਫਿਰ ਪ੍ਰਸ਼ਨ ਹੈ, ਸਤਿਗੁਰੂ ਜੀ, ਦੁਰਜਨ ਅਤੇ ਵਿਛੋੜਾ ਕੀ ਹਨ? ਗੁਰੂ ਬਾਬਾ ਜੀ ਉੱਤਰ ਦਿੰਦੇ ਆ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਹੇ ਭਾਈ, ਦੁਰਜਨ ਖੋਟਾ ਮਨੁੱਖ ਵੈਰੀ ਦੂਜਾ ਦਵੈਤ ਭਾਵ ਦਾ ਨਾਮ ਆ ਅਤੇ ਹਉਮੈ ਹੰਗਤਾ ਦਾ ਹਉਮੈ ਦਾ ਰੋਗ ਹੀ ਵੱਡਾ ਵਿਛੋੜਾ ਹੈ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਸੱਚਾ ਪਾਤਸ਼ਾਹ ਮਹਾਰਾਜ ਹੀ ਮੇਰਾ ਸੱਜਣ ਪਿਆਰਾ ਮਿੱਤਰ ਹੈ, ਜਿਸ ਨਾਲ ਮਿਲ ਕਰਕੇ ਉਸ ਦੇ ਆਨੰਦ ਨੂੰ ਭੋਗ ਮਾਨਣਾ ਕਰੀਦਾ ਹੈ। ਅਰਥਾਤ ਇਸ ਡੱਖਣੇ ਵਿੱਚ ਉਪਰੋਕਤ ਡੱਖਣੇ ਦਾ ਹੀ ਅਰਥ ਸਪਸ਼ਟ ਕੀਤਾ ਗਿਆ ਹੈ। ਭਾਵ ਜੋ ਇੱਕ ਪਤੀ ਪਰਮੇਸ਼ਰ ਨੂੰ ਛੱਡ ਕੇ ਹੋਰ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਪ੍ਰੇਮ ਕਰਨਾ, ਇਹੋ ਹੀ ਵੱਡਾ ਦੁਰਜਨ ਵੈਰੀ ਹੈ, ਕਿਉਂਕਿ ਪਰਮ ਪਰਮਾਰਥ ਅਤੇ ਮਨੁੱਖਾ ਜਨਮ ਦਾ ਇਹੋ ਹੀ ਸਿਧਾਂਤ ਹੈ ਕਿ ਜੀਵ ਪਰਮਾਤਮਾ ਨੂੰ ਮਿਲਣਾ ਕਰੇ। ਸੋ ਜਿਨ੍ਹਾਂ ਦਾ ਪ੍ਰੇਮ ਪਰਮਾਤਮਾ ਨਾਲ ਨਹੀਂ ਲੱਗਾ, ਸਗੋਂ ਹੋਰ ਦੂਜੇ ਪਦਾਰਥਾਂ ਸੰਬੰਧੀਆਂ ਆਦਿ ਵਿੱਚ ਪ੍ਰੇਮ ਲੱਗ ਗਿਆ, ਉਹ ਕਦਾਚਿਤ ਵੀ ਉਸ ਨੂੰ ਪ੍ਰਾਪਤ ਨਹੀਂ ਹੋ ਸਕਦੇ। ਤਦੋਂ ਇਹ ਭਾਉ ਹੀ ਦੁਸ਼ਮਣ ਹੋ ਗਿਆ, ਭਾਵ ਪ੍ਰੇਮ ਹੀ ਸੱਚਾ ਮਿੱਤਰ ਹੈ, ਪਰ ਦੂਜੀਆਂ ਚੀਜ਼ਾਂ ਨਾਲ ਲੱਗ ਕੇ ਇਹ ਵੈਰੀ ਹੋ ਗਿਆ। ਫਿਰ ਹਉਮੈ ਨੂੰ ਵਿਛੋੜਾ ਕਿਹਾ ਹੈ, ਭਾਵ ਜਿੱਥੇ ਹਉਮੈ ਉੱਥੇ ਨਾਮ ਨਹੀਂ ਰਹਿ ਸਕਦਾ, ਜਿੱਥੇ ਨਾਮ ਨਹੀਂ ਉੱਥੇ ਵਿਛੋੜਾ ਹੈ। ਪੌੜੀ ਸ਼ਲੋਕਾਂ ਵਿੱਚ ਪ੍ਰੇਮ ਦਾ ਕਥਨ ਕਰਕੇ ਹੁਣ ਪੌੜੀ ਵਿੱਚ ਗੁਰੂ ਸਾਹਿਬ ਜੀ ਪ੍ਰਭੂ ਦੇ ਸਨਮੁਖ ਉਸ ਦੀ ਉਸਤਤੀ ਕਰਦੇ ਆ। ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਹੇ ਪ੍ਰਭੂ, ਤੂੰ ਮਨ ਕਰਕੇ ਅਗਮ ਗਮਤਾ ਪਹੁੰਚ ਤੋਂ ਰਹਿਤ, ਦਿਆਲ ਦਇਆ ਦਾ ਘਰ ਅਤੇ ਬੇਅੰਤ ਅੰਤ ਤੋਂ ਰਹਿਤ ਹੈ। ਤੇਰੀ ਪ੍ਰਾਪਤੀ ਅਭੇਦਤਾ ਗੁਣਾਂ ਦੀ ਕੀਮਤ ਨੂੰ ਸਮੱਗਰ ਰੂਪ ਵਿੱਚ ਕਿਹੜਾ ਆਖ ਸਕਦਾ? ਕੋਈ ਨਹੀਂ ਕਹਿ ਸਕਦਾ, ਆਖ ਸਕਦਾ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ।
ਹੇ ਪ੍ਰਭੂ, ਤੂੰ ਆਪ ਹੀ ਸਾਰਾ ਸੰਸਾਰ ਜਗਤ ਸਿਰਜਿਆ ਰਚਨਾ ਕੀਤਾ ਹੈ। ਤੂੰ ਹੀ ਸਾਰੇ ਭੌਣ ਭਵਨਾਂ ਦਾ ਨਾਇਕ ਪ੍ਰੇਰਕ ਸੁਆਮੀ ਹੈ। ਤੇਰੀ ਕੁਦਰਤ ਕੋਇ ਨ ਜਾਣੈ ਮੇਰੇ ਠਾਕੁਰ ਸਗਲ ਰੌਣ। ਹੇ ਪ੍ਰਭੂ, ਤੇਰੀ ਕੁਦਰਤ ਸ਼ਕਤੀ ਨੂੰ ਕੋਈ ਵੀ ਮਨੁੱਖ ਨਹੀਂ ਜਾਣ ਸਕਦਾ। ਹੇ ਮੇਰੇ ਠਾਕੁਰ ਮਾਲਕ ਪ੍ਰਭੂ, ਤੂੰ ਸਾਰਿਆਂ ਥਾਵਾਂ ਵਿੱਚ ਰੌਣ ਰਮਣ ਵਿਚਰਨਾ ਕਰਦਾ ਹੈ ਵਾ ਸਭ ਥਾਈਂ ਵਿਆਪਕ ਹੈ। ਤੁਧ ਅੱਪੜ ਕੋਇ ਨ ਸਕੈ ਤੂੰ ਅਬਿਨਾਸੀ ਜਗ ਉਧਰਨ। ਹੇ ਪ੍ਰਭੂ, ਤੇਰੇ ਸਰੂਪ ਤੱਕ ਕੋਈ ਵੀ ਦੂਜਾ ਬਣ ਕੇ ਅੱਪੜ ਪਹੁੰਚ ਨਹੀਂ ਸਕਦਾ। ਤੂੰ ਅਬਿਨਾਸੀ ਨਾਸ਼ ਤੋਂ ਰਹਿਤ ਹੈ, ਭਾਵ ਸਾਰੇ ਜਗ ਸੰਸਾਰ ਦਾ ਉਧਾਰ ਪਾਰ ਉਤਾਰਾ ਕਰਨ ਵਾਲਾ ਹੈ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ। ਹੇ ਪ੍ਰਭੂ, ਤੂੰ ਆਪ ਹੀ ਚਾਰੇ ਸਤਜੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਸਥਿਤ ਕੀਤੇ ਹਨ। ਤੂੰ ਆਪ ਹੀ ਸਾਰੀ ਧਰਨ ਧਰਤੀ ਦਾ ਕਰਤਾ ਰਚਨਹਾਰ ਹੈ। ਤੁਧ ਆਵਣ ਜਾਣਾ ਕੀਆ ਤੁਧ ਲੇਪ ਨ ਲੱਗੈ ਤ੍ਰਿਣ। ਹੇ ਪ੍ਰਭੂ, ਤੂੰ ਆਪ ਹੀ ਸੰਸਾਰ ਦੇ ਜੀਵਾਂ ਦਾ ਆਉਣਾ ਜਾਣਾ ਭਾਵ ਜੰਮਣਾ ਮਰਨਾ ਕੀਤਾ ਹੈ, ਪਰੰਤੂ ਤੈਨੂੰ ਤ੍ਰਿਣ ਕੱਖ ਮਾਤਰ ਵੀ ਕਿਸੇ ਚੀਜ਼ ਦੀ ਲੇਪ ਲਿਪਾਏ ਮਾਨਤਾ ਨਹੀਂ ਲੱਗਦੀ ਵਾ ਤਿੰਨਾਂ ਗੁਣਾਂ ਰੂਪੀ ਕੱਖ ਦੀ ਤੇਰੇ ਵਿੱਚ ਲਿਪਾਏ ਮਾਨਤਾ ਨਹੀਂ। ਜਿਸ ਹੋਵੈ ਆਪ ਦਇਆਲ ਤਿਸ ਲਾਵੈ ਸਤਿਗੁਰ ਚਰਨ। ਹੇ ਪ੍ਰਭੂ, ਜਿਸ ਮਨੁੱਖ ਉੱਪਰ ਤੂੰ ਆਪ ਦਇਆਵਾਨ ਹੁੰਦਾ, ਉਸ ਨੂੰ ਤੂੰ ਆਪ ਹੀ ਸਤਿਗੁਰਾਂ ਦੇ ਚਰਨ ਸ਼ਰਨ ਵਿੱਚ ਲਾ ਦਿੰਦਾ। ਤੂੰ ਹੋਰਤ ਉਪਾਇ ਨ ਲੱਭਹੀ ਅਬਿਨਾਸੀ ਸ੍ਰਿਸ਼ਟ ਕਰਣ। ਹੇ ਪ੍ਰਭੂ, ਸਤਿਗੁਰਾਂ ਦੀ ਚਰਨ ਸ਼ਰਨ ਲੱਗਿਆਂ ਤੋਂ ਬਿਨਾਂ ਤੂੰ ਕਿਸੇ ਹੋਰ ਉਪਾਏ ਯਤਨਾਂ ਕਰਕੇ ਲੱਭਦਾ ਪ੍ਰਾਪਤ ਨਹੀਂ ਹੁੰਦਾ। ਤੂੰ ਅਬਿਨਾਸੀ ਨਾਸ਼ ਤੋਂ ਰਹਿਤ ਅਤੇ ਸਾਰੀ ਸ੍ਰਿਸ਼ਟੀ ਨੂੰ ਕਰਨ ਕਈਏ ਰਚਨ ਵਾਲਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।